ਪ੍ਰੈਸ ਕਾਨਫਰੈਂਸ ਦਾ ਮੇਨ ਮੁੱਦਾ ਕੀ ਹੈ ਅੱਜ ਦਾ ਮੇਨ ਮੁੱਦਾ ਇਹ ਹੈ ਜੀ ਕਿ ਜੋ ਇਹਨਾਂ ਨੇ ਇਲੈਕਸ਼ਨ ਬਰਾਦ ਕਬਲੇ ਕੀਤੇ ਨੇ ਜੋ ਇਹ ਕਹਿ ਰਹੇ ਤੇ ਕਹਿੰਦੇ ਜਿਸ ਸੰਵਾਦ ਦਾ ਭਰ ਹੈ ਔਰ ਜਿਨ੍ਹਾਂ ਨੇ ਇਹ ਡਕਸਾ ਰੋਟੀਆਂ ਨੇ ਰੋਟੀਆਂ ਦੀ ਕੋਸ਼ਿਸ਼ ਕੀਤੀ ਹੈ ਇਹ ਬਹੁਤ ਵੱਧ ਭਾਰੀ ਗੱਲ ਹੈ ਇਹ ਮੇਰੇ ਅਰਥੇ ਦਾ ਪਹਿਲੀ ਵਾਰ ਹੋਇਆ 35 ਸਾਲ ਤੋਂ ਬਾਅਦ ਅਸੀਂ ਸਰਗਰਮ ਹੈ ਕਦੇ ਇਹੋ ਜੀ ਗੱਲ ਨਹੀਂ ਹੋਈ ਮੈਂ ਹੁੰਦੇ ਬਦ ਦੋ ਵਾਰੀ ਕਾਲੇ ਹੁੰਦੇ ਐਮਐਲਏ ਰਹਾ ਉਦੋਂ ਪਹਿਲਾਂ ਬਿਨਾਂ ਐਮਐਲਏ ਤੋਂ ਵੀ ਰਹਾ ਉਦੋਂ ਪਹਿਲਾਂ ਅਸੀਂ 97 ਜਿਵੇਂ ਅਸੀਂ ਸਰਕਾਰ ਕਾਦੇ ਨੇ ਬਣੀ ਆ ਸਾਨੂੰ ਕਦੇ ਇਹ ਨਹੀਂ ਹੋਇਆ ਕਿ ਸਾਨੂੰ ਐਨਓਸੀ ਨਾ ਮਿਲੇ ਜਾਂ ਸਾਡੇ ਬੰਦਾਂ ਨੂੰ ਇਹਨਾਂ ਵੱਲ ਤੇ ਜਾਣ ਜਿਹੜਾ ਵੀ ਬੰਦਾ ਟ੍ਰਾਇਲ ਸੀ ਉਹ ਇਲੈਕਸ਼ਨ ਲੜ ਸਕਦਾ ਸੀ ਪਰ ਆ ਜਿਹੜਾ ਕੰਮ ਹੋਇਆ ਇਹਦਾ ਇੱਕ ਐਸਾ ਬੜੇ ਜਿਨੀ ਮੇਰੀ ਸਾਜ਼ਿਸ਼ ਦੇ ਤਹਿਤ ਹੋਇਆ ਔਰ ਇਹਨਾਂ ਨੇ ਜਿਸ ਤਰੀਕੇ ਨਾਲ ਆ ਪਿੰਡ ਬਾਪੜੀ ਦਾ ਉਹਦਾ ਬੜਾ ਸਰਕਾਰ ਨੂੰ ਆਇਆ ਪਿਛਲੀ ਤਰ੍ਹਾਂ ਚ ਵੀ ਮੈਂ ਪ੍ਰਧਾਨ ਸਭਾ ਜੋੜਾ ਮੁੱਦਾ ਹਟਾਇਆ ਸੀ ਇਹ ਕਿ ਭਾਈ ਉੱਥੇ ਵਾਇਲੇਸ਼ਨ ਹੋ ਰਹੀ ਹੈ ਔਰ ਉੱਥੇ ਇੰਨੀ ਤੇਰੀ ਸਰਕਾਰੀ ਪ੍ਰੋਪਰਟੀ ਸਟੌਕ ਦੇਸੋ ਕੋਈ ਜਿਵੇਂ ਨਹੀਂ ਹੈ ਉਹਦੇ ਕਬਜ਼ਾ ਕੀਤਾ ਜਾ ਰਿਹਾ ਹੈ ਔਰ ਨਿਜਾਇਹ ਔਰ ਨਾਉ ਦੀ ਰਿਸਟਰੀ ਹੋਈ ਹੈ ਹੁਣ ਤੱਕ ਨਾ ਉਹਦਾ ਕੋਈ ਪ੍ਰੋਪਰ ਐਗਰੀਮੈਂਟ ਹੋਇਆ ਤੇ ਉਹ ਕਬਜ਼ਾ ਕਰ ਲਿਆ ਹੈਗਾ ਤੇ ਉੱਥੇ ਸੜਕਾਂ ਬਣਾਈ ਜਾ ਰਹੀਆਂ ਨੇ ਔਰ ਜਦੋਂ ਪਿੰਡ ਦੀ ਪੰਚਾਇਤ ਨੇ ਇਸ ਬਾਰੇ ਗੋਦ ਕੀਤਾ ਤਾਂ ਉਲਟਾ ਉਹਨਾਂ ਨੇ ਪਹੁੰਚ ਢਾੜੇ ਲੱਗ ਸੀਗੀ ਉਹਨਾਂ ਨੇ ਇਹਨਾਂ ਨੂੰ ਹਰਾਸ ਕਰਨ ਦੀ ਕੋਸ਼ਿਸ਼ ਕੀਤੀ ਪਰ ਸਰਕਾਰ ਬਾਈਜਨ ਸਾਡੀ ਬਣ ਗਈ ਤੇ ਅਸੀਂ ਉਹਨੂੰ ਬਚਾਉਣ ਦੇ ਖਾਤਰ ਸੁਪਰੀਮ ਕੋਰਟ ਤੱਕ ਗਏ ਕਿਉਂਕਿ ਇਹ ਬੰਦਾ ਪੈਸੇ ਵਾਲਾ ਸੀ ਜਿੱਦੇ ਜਾਂਦਾ ਸੀ ਉਹ ਤੇ ਵੱਡਾ ਵਕੀਲ ਕਰਦਾ ਖੜਾ ਕਰ ਝੂਠਵਾਂ ਬੋਲਿਆ ਜਾਂਦਾ ਸੀ ਫਿਰ ਝੂਠਾ ਐਫੀਆਰ ਦੇ ਕੇ ਸਟੇ ਵਗੈਰ ਕਰਾਦੀ ਕਿ ਮੈਂ ਇਸ ਦਾ ਪਿੰਡਰ ਦੇ ਮੇਰੇ ਸਾਹਦੇ ਅਸੀਂ ਗੱਲ ਹੀ ਕੋਈ ਨਹੀਂ ਹੈ ਜਦੋਂ ਪਿੰਡਾ ਦੁਬਾਰਾ ਫਿਰ ਸੁਪਰੀਮ ਕੋਰਟ ਜਾਣਾ ਪਿਆ ਇਸ ਗੱਲ ਬਾਰੇ ਝੂਠਾ ਐਫੀਆਰ ਦਾ ਹਾਈ ਕੋਰਟ ਦੇ ਵਿੱਚ ਇਤਨੀ ਵੱਡੀ ਗੱਲ ਹੋ ਸਕਦੀ ਹੈ ਕਿ ਸਾਡੀ ਇਸ ਦਾ ਸਹਿਮਤੀ ਵਾਲਾ ਪਿੰਡ ਵਾਲਾ ਕੋਈ ਗਲਤ ਕੰਮ ਨਹੀਂ ਕਰ ਰਿਹਾ ਹੈ ਫੇਰ ਜਿਹੜੀ 15 ਲੱਖ ਜਿਹਦਾ ਤਵਾਦਲਾ ਹੋਇਆ ਸੀ ਇਹਨਾਂ ਨੂੰ ਜਾ ਕੇ ਪਿੱਛੇ ਖੂਦੇ ਤੇ ਜਿਹੜੀ ਜਿੰਨੇ ਕੋ ਬੈਲੋਆਂ ਦਾ ਬੰਨੇ ਬੰਨੇ ਡੂਗਾ ਕੋਏ ਨੇ ਤੇ ਆਪ ਮੇ ਰੋਡ ਤੇ ਪਤਾ ਕਾ ਜਿੰਨੀ ਲੈ ਕੇ ਤੇ ਸ਼ੁਰੂ ਬਣਾ ਕੇ ਵੇਚ ਤੇ ਤੇ ਹੋਰ ਜਿਹੜੀ ਆ ਆ ਜਿਹੜੀ ਜ਼ਮੀਨ ਜਿਹੜਾ ਹੁਣ ਮਸਲਾ ਜਿਹੜੇ ਟੈਕਾ ਇਹ ਵੀ ਇਹਦੀ ਪੰਚਾਇਤ ਇਹੀ ਪੰਚਾਇਤ ਮੈਂਬਰ ਬੰਦੇ ਉਹ ਨੇ ਜਿਨ੍ਹਾਂ ਨੇ ਉਦੋਂ ਫਤੇ ਪਾਏ ਸੀ ਜਿਹਨਾਂ ਜ਼ਮੀਨ ਵੇਚੀ ਸੀ ਪਿੰਡ ਦੀ ਉਹੀ ਬੰਦੇ ਨੇ ਉਹੀ ਸਾਜਾ ਸਿੰਘ ਜਿਹੜਾ ਮਾਰਕੀਟ ਆਪਦਾ ਨਹੀਂ ਰਹੇ ਹੋ ਤੇ ਉਹਨਾਂ ਦਾ ਪਰਿਵਾਰ ਹੀ ਹੈ ਸਾਰੇ ਉਹਦੇ ਪੁੱਤ ਧੀਆਂ ਨੇ ਸਾਰੇ ਉਹਦੇ ਲੋਹਾ ਹੋਰੀਆਂ ਜਾਂ ਉਹਦਾ ਬੇਟਾ ਉਹ ਬੰਦੇ ਇਲੈਕਸ਼ਨ ਲੜ ਰਹੇ ਨੇ ਪਰ ਉਹਨਾਂ ਦੇ ਕਾਗਜ਼ ਜਿਨ੍ਹਾਂ ਤੇ ਇਹ ਗੱਲ ਪ੍ਰੂਵ ਹੋ ਚੁੱਕੀ ਕਿ ਵੀ ਇਹ ਹਾਈ ਕੋਰਟ ਦੇ ਨੋਟਸ ਦੇ ਆਰਡਰ ਆ ਰਾਈਗੋਡਾ ਨੋਟਸ ਹੋਇਆ ਆਰਡਰ ਹੋਇਆ ਕਿ ਇਹਨਾਂ ਦੀ ਮਿਲਤੀ ਕਰਾਈ ਜਾਵੇ ਪਰ ਬਗੈਰ ਦਾ ਕੋਰਟ ਲੱਗੀ ਕੋਰਟ ਦੇ ਜੇ ਫੈਸਲਾ ਹੋਇਆ ਕਿ ਉਹਦੀ ਤਰਾਖੀ ਜਵੇਦੀ ਮਿਲਤੀ ਕਰਾਉਣ ਤੋਂ ਬਾਅਦ ਡਿਮਾਰਕੀਸ਼ਨ ਤੋਂ ਬਾਅਦ ਕਿਤੇ ਨਾ ਕਿਹੜੀ ਜ਼ਮੀਨ ਪਈ ਆ ਤਾਂ ਦੇਖੋ ਉਹ ਜ਼ਮੀਨ ਦੇ ਪੰਜ ਗਣਾ ਪਾਸ ਨੂੰ ਮਰਲੇ ਜਿਹੜੇ ਆ ਇਸ ਪਰਿਵਾਰ ਦੇ ਕਾਗਜ਼ ਥੱਲੇ ਆਏ ਔਰ ਇਹਨਾਂ ਨੇ ਉਸ ਤੋਂ ਬਾਅਦ ਇੱਕ ਐਗਰੀਮੈਂਟ ਹੋਇਆ ਬੰਜਾਦੇ ਵਿੱਚ ਬੈਠ ਕੇ ਕਿ ਅਸੀਂ ਜੀ 30 9 21 ਤੱਕ ਜਿਹੜੀ ਸਾਰੀ ਜ਼ਮੀਨ ਖਾਲੀ ਕਰ ਦਿਆਂਗੇ ਪਰ ਖਾਲੀ ਤਾਂ ਕੀ ਕਰਨੇ ਸੀਗੇ ਅੱਜ 30 9 24 ਹੋ ਗਈ 3 ਸਾਲ ਹੋ ਗਏ ਪੂਰੇ 3 ਸਾਲਾਂ ਦੇ ਵਿੱਚ ਉਸ ਜ਼ਮੀਨ ਦਾ ਇਹਨਾਂ ਨੇ ਕੋਈ ਕਬਜ਼ਾ ਨਹੀਂ ਦਿੱਤਾ ਪਰ ਉਲਟਾ ਸਕੂਲ ਦੀ ਬਿਲਡਿੰਗ ਵਾਸਤੇ ਮੈਂ 20 ਲੱਖ ਰਪਏ ਦਾ ਜੋ ਸਕੂਲ ਵਿੱਚ ਰੁਕ ਗਿਆ ਸਕੂਲ ਹੀ ਬਣ ਗਿਆ ਤਾਂ ਇਸ ਕਰਕੇ ਇਹ ਲੋਕ ਜਿਹੜੇ ਨੇ ਇਹ ਦੁਬਾਰੇ ਕਾਬਜ ਹੋ ਕੇ ਔਰ ਜੋ ਸਾਡੇ ਸਲਾ ਮਲਸਾ ਸਾ ਸਰਦਵੰਸੇ ਨੇ ਉਹਨਾਂ ਨੂੰ ਮਿਕਸਰ ਦਾ ਪਹਿਲਾਂ ਪਹਿਲੇ ਬਚਾ ਚੁੱਕੇ ਨੇ ਪਹਿਲਾਂ ਜ਼ਮੀਨ ਜਿਹੜੀ ਪੰਚਾਇਤ ਦੀ ਕੌਂਡੀਆਂ ਨੇ ਭਾਅ ਦੇ ਚੁੱਕੇ ਨੇ ਤੇ ਹੁਣ ਵੀ ਦੁਬਾਰਾ ਦੇਣ ਨੂੰ ਤਿਆਰ ਬੈਠੇ ਸੀਗੇ ਤੇ ਇਸ ਕਰਕੇ ਇਹ ਇਹ ਸਾਡੇ ਉਸ ਤੋਂ ਬਾਅਦ ਜਿਹੜਾ ਨਾਲ ਇਹਦੇ ਕਾਗਜ਼ ਰਿਜੈਕਟ ਕੀਤੇ ਉਲਟਾ ਜਿਨ੍ਹਾਂ ਨੇ ਪ੍ਰੋਟੈਕਟ ਕੀਤਾ ਪਿੰਡ ਦੀ ਲੈਂਡ ਨੂੰ ਉਹਨਾਂ ਦੇ ਕਾਗਜ਼ ਰਿਜੈਕਟ ਕੀਤੇ ਪਰ ਇਹਨਾਂ ਨੇ ਅਗਲਾ ਹਾਈ ਕੋਰਟ ਦਾ ਰੁਕੀਤਾ ਹਾਈ ਕੋਰਟ ਨੇ ਅੱਜ ਇਸ ਸਿਲੈਕਸ਼ਨ ਨੂੰ ਸਟੇ ਕੀਤਾ ਹੈ ਕਿ ਇਸ ਪਿੰਡ ਦੇ ਵਾਪਸੀ ਪਿੰਡ ਦੇ ਅਰ ਉਦੋਂ ਬਾਅਦ ਤੁਸੀਂ ਆਜੋ ਜੀ ਆ ਮਾਦੋ ਸਾਰੇ ਸੱਜਣ ਬੈਠੇ ਸਾਡੇ ਪਿੱਛੇ ਬੈਠੇ ਆ ਜਿਨ੍ਹਾਂ ਨੇ ਪੰਜੀ ਸਪੰਜੀ ਵਾਸਤੇ ਅਪਲਾਈ ਕੀਤਾ ਸੀ ਪੰਜੀ ਵਾਸਤੇ ਪਰ ਇਹਨਾਂ ਨੇ ਕੀਤਾ ਕਿ ਜਿਹੜੇ ਸਾਡੇ ਵੱਲੋਂ ਕਾਜ ਸਾਹਿਬ ਦੇ ਰਿਜੈਕਟ ਹੋ ਗਏ ਜਿਹੜੇ ਇਹਨਾਂ ਨੂੰ ਮਤਾਂ ਟਿਕਾ ਜਾ ਕੇ ਕੋਈ ਲੈਣ ਦੇਣ ਹੋਇਆ ਕੀ ਹੋਇਆ ਉਹ ਰੱਬ ਜਾਣਦਾ ਹੈ ਜਾਂ ਉਹਨਾਂ ਦਾ ਇਮਾਨ ਜਾਣਦਾ ਹੈ ਤੇ ਕਿਸ ਤਰੀਕੇ ਨਾਲ ਹੋਇਆ ਉਹ ਜਿਹੜੇ ਬੰਦੇ ਰਿਜੈਕਟਡ ਸੀ ਉਹ ਵੀ ਐਕਸਪਲੇਨ ਕਰ ਲੈ ਉਹਨੇ ਕਾਜ ਐਕਸਪਲੇਨ ਜੋ ਤਮੀ ਪੇਸ਼ ਜੋ ਲਿਖਿਆ ਸੀ ਸੁਰਮਤ ਦਿਖਾਇਆ ਪਹਿਲਾਂ ਵੀ ਕਿ ਉਹ ਵੀ ਰੈ ਐਕਸਪਲੇਨ ਕਰ ਲੈ ਇਦਾਂ ਹੀ ਬਲੌਂਗ ਕੋਰਚ ਹੋਇਆ ਸੇ ਆਪਣੇ ਪਿਛੇ ਲੋੜ ਪੁਰਦੀ ਆ ਰਿਜੈਕਟ ਆ ਐਕਸੈਪਟ ਹੋ ਗਏ ਜਿਹੜੇ ਸੰਕਰਟ ਸੀਗੇ ਉਹ ਰਿਜੈਕਟ ਹੋ ਗਏ ਨਹੀਂ ਧੱਕੇ ਦਾ ਤਾਕ ਤੁਸੀਂ ਆ ਪਾਰਟੀਆਂ ਦੇ ਤੁਸੀਂ ਰਿਜੈਕਟ ਕਰਦੇ ਜਿਹੜੇ ਬੰਦੇ ਉਹਨਾਂ ਦਾ ਆਹ ਨਹੀਂ ਪੜਿਆ ਨਾ ਬੰਦਿਆਂ ਨੂੰ ਅੱਜ ਤਿੰਨਵੇਂ ਚੇਂਜ ਕਰਤਾ ਅੱਜ ਜਿਹੜਾ ਅੱਜ ਦੇਖੋ ਆਪਾਂ ਝਾਂਪੜ ਦਾ ਅੱਜ ਸਿਮਰਜੀਤ ਕਰਤਾ ਕਿ ਇਹ ਹੋ ਸਕਦਾ ਤੁਸੀਂ ਇਲੈਕਸ਼ਨ ਤੋਂ ਇੱਕ ਦਿਨ ਬੜਾ ਕੁਸ਼ੂ ਦੇ ਦੇ ਤੇ ਇੱਕ ਐਂਡਿੰਗ ਨਾਲ ਵੀ ਇਸ ਦਾ ਲਾਹਾ ਹੁੰਦਾ ਤੇ ਹੁਣ ਜੋ ਦੂਜੇ ਦੇਦਾ ਸਿਮਰ ਬਾਈ ਵੀ ਤਾਂ ਬਹੁਤ ਸਾਡੇ ਵੋਟਾ ਖਰਾਬ ਹੋਣਗੇ ਨਨਪੁਰ ਦੇ 8 ਬੰਦੇ ਨੇ ਤੇ ਇਥੋਂ ਦੇ 7 ਬੰਦੇ 7 ਬੰਦੇ ਜਿਹੜਾ ਰਜਿਸਟਰ ਨੇ ਕਾਜ ਰਿਜੈਕਟ ਹੋਏ ਨਾ ਪਾਸ ਕੀਤੇ ਨੇ ਬੜ ਮਾਜੇ ਦੇ ਸਰਪੰਚ ਜਿਹੜਾ ਅਨਮਰ ਅਲੀ मंसूर ਹੈ ਉਹਦਾ ਕਾਜ ਨਾ ਰੱਦ ਹੋਏ ਹੋਏ ਨੇ ਤੇ ਹੁਣ ਉਹਦੇ ਰੋਕ ਕਰਤੇ ਕਿਵੇਂ ਹੋਗੇ ਵੀ ਦੱਸੋ ਔਰ ਅੰਜ ਦੇ ਉਸ ਨੂੰ ਹੋ ਗਿਆ ਤੇ ਪੰਜ ਨੂੰ ਸ਼ਾਮ ਤੱਕ ਸਾਰੀ ਰਿਪੋਰਟਾਂ ਦੇਣ ਸੀ ਆਪਣੇ ਕਾਰਨ ਸੀ ਚੋਣ ਕਮਿਸ਼ਨ ਨੂੰ ਉਹ ਤਾਂ ਹੋਈ ਨਹੀਂ ਪਰ ਇਹਨਾਂ ਨੇ ਸਾਤਨੋਂ ਜ਼ਿਆਦਾ ਨੋਟਸ ਤੇ ਲਾਏ ਕੱਲ ਵੀ ਜਿਹੜਾ ਨਾ ਕੱਲ ਸਵੇਰੇ ਨੋਟਸ ਲੱਗਦੇ ਲੱਗੇ ਬਣਾਉਣੇ ਲੱਗੇ ਸੀ 500 ਰਾਵ ਨੂੰ ਕਹਿੰਦਾ ਇਸ ਤੇ ਦਫ਼ਤਰ 9 ਵਜੇ ਦਾ ਸਭ ਤੋਂ ਹੋਰ ਤੱਕ ਬੰਦੇ ਪਾਰਾ ਤੱਕ ਮਾਗ ਰਹੇ ਨੇ ਕਿ ਸਾਡੇ ਵੀ ਕਿਤੇ ਦੋ ਸੈਨ ਹੋਣ ਵਾਲੇ ਖਰ ਸੈਨ ਕਰਾ ਲੋ ਕਿਸੇ ਸੈਨਿਕ ਰਾਇ ਉਲਟਾ ਉਲਟਾ ਕਰ ਦੇ ਦੋਸਤੇ ਉਦੋਂ ਬਾਅਦ ਜੀ ਪੁਰਣਾ ਪਿੰਡ ਦੇ ਦਵਿੰਦਰ ਸਿੰਘ ਬੈਠੇ ਥੋੜੇ ਕੋਲੇ ਆ ਬੈਠੇ ਆ ਕਿ ਇਹਨਾਂ ਦੇ ਪਿੰਡ ਦੇ ਵਿੱਚ ਜਿਹੜਾ ਕੇਸ ਤੋਂ ਉੱਥੀ ਗੱਲ ਹੈ 29 ਬੋਟਾਂ ਜਾਲੀ ਬਣਾਈਆਂ ਗਈਆਂ ਉਹ ਵੀ ਆ 3 ਤਰੀਕ ਨੂੰ ਬਣਾਈਆਂ 3 4 ਨੂੰ ਬਣਾਈਆਂ ਗਈਆਂ ਜਿਹੜੇ ਇੱਕ ਤੱਕ ਪ੍ਰੋਸੈਸ ਸੀਗਾ ਇਹਨਾਂ 22 ਨੂੰ 25 ਬੰਦੇ ਅਸਲੀ ਬੰਦੇ ਨੇ ਪਿੰਡ ਦੇ ਉਹਨਾਂ ਬੰਦਿਆਂ ਦੇ ਕਾਜ ਦਿੱਤੇ ਪਰ ਉਹ ਵੀ ਵੋਟ ਰਿਮੜੀ ਕੋਈ ਵੀ ਪਰ ਪਹਿਲਾਂ ਵੀ 1348 ਵੋਟ ਜਾਲੀ ਬਣਨ ਤੁਹਾਡੇ ਨੌਜੋਬੇ ਲੜਾਈ ਹੋਈ ਸੀ ਇਲੈਕਸ਼ਨ ਦੇ ਦੌਰਾਨ ਪਾਰਲੀਮੈਂਟ ਗ੍ਰਾਮ ਕੋਰੇ ਪਿੰਡ ਦੇ ਵਿੱਚ 1348 ਸੀ ਉਹਨੂੰ ਅਸੀਂ ਚੈਲੰਜ ਕੀਤਾ ਹਾਈ ਕੋਰਟ ਹਾਈ ਕੋਰਟ ਨੇ ਉਹ ਚੈਲੰਜ ਤੋਂ ਬਾਅਦ ਉਹ ਵੋਟਾਂ ਡਿਡਕਾਂ ਦੇ ਉੱਪਰ ਆਰਡਰ ਕੀਤਾ ਜਿਹੜਾ ਕਾਸਟ ਪਾਈ ਡੀਸੀ ਨੂੰ ਤੇ ਹਰਸਮੈਂਟ ਦੀ ਕਾਸਟ ਵੀ ਪਾਈ ਤੇ ਉਹ ਵੋਟਾਂ ਜਿਹੜੀ ਹਾਈ ਕੋਰਟ ਨੇ ਕਟਾਈਆਂ ਮੁੜ ਕੇ ਫਿਰ ਉਹਹੀ 22 ਬੰਦੇ ਵੋਟ ਜਾਲੀ ਫਿਰ ਬਣਾ ਰਹੇ ਨੇ ਸਾਇਫੀ ਜਲੀ ਬਣ ਰਹੀਆਂ ਤੁਸੀਂ ਆਪਣੇ ਬੰਦੇ ਜਿਹੜੇ ਪਹਿਲੇ ਰਿਜੈਕਟ ਹੋ ਜਾਂਦੇ ਗਵਾਹ ਹੁੰਦੇ ਹੋਰ ਨਵੇਂ ਜਿਹੇ ਹੁਣ 27 ਬੰਦੇ ਜਾਂਦੇ ਤੁਸੀਂ ਉਹਨਾਂ ਵਿੱਚ ਤੇ ਹੈਗੇ ਤੁਸੀਂ ਦੱਸੋ ਕਿ ਕਿਦਾਂ ਆਪਾਂ ਇਹ ਲੋਕਾਂ ਦਾ ਨਰਪਖ ਜਾਨ 700 ਦਾ ਲਗ ਮੀਟਰ ਕਰਨ ਚ ਲੇਕਸ਼ਨ ਹੋ ਰਿਹਾ ਹੈ ਜਿਆ ਫਿਰ ਹੈ ਜਿੰਨੇ ਵੀ ਆਪਣੇ ਬੰਦੇ ਕੈਨਸਲ ਹੋਈਆਂ ਜਿਨ੍ਹਾਂ ਨੇ ਵੋਟਾਂ ਵਗੈਰਾ ਕੀ ਨਾ ਜਿਵੇਂ ਪੱਤਰ ਇਹ ਸਾਰਾ ਕੁੱਟੇ ਕਰਕੇ ਭਾਈ ਗੁਰਜਾਂਵਾਂਗੇ ਜਾਂ ਕੱਲੇ ਕੱਲੇ ਆਪਣਾ ਰੁਕ ਕਰ ਰਹੇ ਨੇ ਨਹੀਂ ਅਸੀਂ ਸਾਰਾ ਸੈਂਕ ਵਾਲਾ ਇੱਕ ਇੱਥੇ ਪਿੰਡਵਾਦੀ ਕੱਠੇ ਕਾਵਾਂਗੇ ਅਸੀਂ ਉਹਨਾਂ ਕਰਨੇ ਕੋ ਗਦਾਰ ਉਹ ਪਹਿਲਾ ਜੋਨ ਕੁਝ ਨੂੰ ਕਾਨੂੰ ਮਿਲਾਂਗੇ ਤੇ ਪਾਸੋਂ ਹਾਈਬੋਰਡਰ ਉੱਤਰਾਂਗੇ ਸੋ